ਜਿੱਥੇ ਕਿ ਅੱਜ ਪੂਰੇ ਵਿਸ਼ਵ ਦੇ ਵਿੱਚ Eid ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਵੱਖ-ਵੱਖ ਥਾਵਾਂ ਤੇ, ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਵੀ Eid ਦਾ ਤਿਉਹਾਰ ਮਨਾਇਆ ਗਿਆ, ਨਮਾਜ਼ ਪੜ੍ਹੀ ਗਈ ਤੇ ਮੌਕੇ ਤੇ GurjeetSinghAujla ਵੀ ਪਹੁੰਚੇ ਨੇ। ਜੀ ਹਾਂ, ਜਿਨ੍ਹਾਂ ਦੇ ਵੱਲੋਂ ਵਧਾਈਆਂ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ Eid ਦੇ ਸ਼ੁਭ ਦਿਹਾੜੇ ਦੇ ਉੱਤੇ ਜਿਹੜੀ ਸਾਡੀ ਸ਼ਾਹੀ ਮਸਜਿਦ ਹੈ ਹਾਲ ਗੇਟ, ਉੱਥੇ ਪਹੁੰਚੇ ਹਾਂ। ਉੱਥੇ ਜਿੱਥੇ Eid ਦੀ ਵਧਾਈ ਦਿੱਤੀ ਹੈ, ਉੱਥੇ ਸਭਨਾਂ ਦਾ ਸ਼ੁਕਰੀਆ ਵੀ ਅਦਾ ਕੀਤਾ ਹੈ ਕਿ ਪ੍ਰਮਾਤਮਾ ਨੇ ਜਿਹੜਾ ਤੀਸਰੀ ਵਾਰ ਉੱਥੇ ਮੈਂਬਰ ਪਾਰਲੀਮੈਂਟ ਬਣਾਇਆ ਹੈ, ਉਹਦੇ ਵਾਸਤੇ ਵੀ ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕੀਤਾ। ਔਰ ਇਹ ਜਿਹੜੇ ਅ, ਤਿਉਹਾਰ ਹੁੰਦੇ ਨੇ, ਸਾਡੇ ਸਭਨਾਂ ਦੇ ਸਾਂਝੇ ਨੇ ਔਰ ਅਸੀਂ ਸਾਂਝੇ ਹੀ ਹਰ ਵਾਰ ਮਨਾਉਂਦੇ ਹਾਂ। ਔਰ ਖੁਦਾ ਦੇ ਚਰਨਾਂ 'ਚ ਬੇਨਤੀ ਕੀਤੀ ਹੈ, ਖੁਦਾ ਸਾਨੂੰ ਤਾਕਤ ਬਖਸ਼ੇ, ਅਸੀਂ ਦੇਸ਼ ਕੌਮ ਦੀ ਸੇਵਾ ਜਿਹੜੀ ਹੈ ਉਹ ਕਰ ਸਕੀਏ ਔਰ ਇਸ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਹਮੇਸ਼ਾ ਹੀ ਖੁਦਾ ਦਾ ਆਸ਼ੀਰਵਾਦ ਸਾਡੇ ਤੇ ਬਣਿਆ ਰਹੇ। ਸੋ ਮੈਂ ਅੱਜ Eid ਦੇ ਮੌਕੇ ਦੀ ਸਭਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਔਜਲਾ ਸਾਹਿਬ, ਦੇਸ਼ ਵਿਦੇਸ਼ ਵਿੱਚ ਬੈਠੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਅੱਜ ਦਾ ਜਿਹੜਾ ਦਿਨ ਹੈ, ਦੇਸ਼ ਵਿਦੇਸ਼ ਵਿੱਚ ਮਨਾਇਆ ਜਾ ਰਿਹਾ।
ਸਭਨਾ ਸਮੁਦਾਇ ਨੂੰ, ਖਾਸ ਕਰ ਸਾਡੇ ਇਸ ਭਾਈਚਾਰੇ ਦੇ ਸਮੁਦਾਇ ਨੂੰ, ਜਿੱਥੇ ਵੀ ਵਸਦੇ ਨੇ ਦੇਸ਼ ਵਿਦੇਸ਼ ਦੇ ਵਿੱਚ, ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਬਹੁਤ ਬਹੁਤ ਵਧਾਈ ਦਿੰਦਾ। ਖੁਦਾ ਦੇ ਅੱਗੇ ਇਹੀ ਬੇਨਤੀ ਹੈ ਕਿ ਖੁਦਾ ਸਭਨਾਂ ਨੂੰ ਖੁਸ਼ੀਆਂ ਖੇੜੇ ਪ੍ਰਦਾਨ ਕਰੇ।
ਤੇ ਦੂਜੇ ਪਾਸੇ ਪੰਜਾਬ ਹਾਈ ਕਮੇਟੀ ਮੈਂਬਰ ਦੇ ਵੱਲੋਂ ਵੀ ਸਭਨਾਂ ਦਾ ਸ਼ੁਕਰਾਨਾ ਕੀਤਾ ਗਿਆ ਕਿ ਉਹ ਇੱਥੇ ਪਹੁੰਚੇ ਨੇ। ਇੰਨਾ ਹੀ ਨਹੀਂ, ਬਲਕਿ ਉਹਨਾਂ ਦੇ ਵੱਲੋਂ ਕਹਿਣਾ ਕਿ ਅੱਜ ਪੂਰੇ ਵਿਸ਼ਵ ਦੇ ਵਿੱਚ ਵੱਖ-ਵੱਖ ਥਾਵਾਂ ਦੇ Eid ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਕਿਹੜੀ Eid ਹੈ, ਕਿਹੜੀ ਨਮਾਜ਼ ਪੜ੍ਹੀ ਗਈ ਹੈ, ਇਸ ਦੇ ਬਾਰੇ ਕੀ ਕੀ ਕਿਹਾ, ਤੁਸੀਂ ਇਹ ਵੀ ਸੁਣੋ।
ਮੇਰਾ ਨਾਮ ਮੁਹੰਮਦ ਯੂਸਫ ਮਲਿਕ ਹੈ, ਪੰਜਾਬ ਹਜ ਕਮੇਟੀ ਮੈਂਬਰ। ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਜਿਹੜੇ ਪ- ਸਾਡੇ ਐਮਐਲਏ ਸਾਹਿਬ, ਡਾਕਟਰ ਸਾਹਿਬ ਆਏ ਨੇ, ਇੰਦਰ ਭਾਜੀ ਆਏ ਨੇ, ਹੋਰ ਵੀ ਜਿਹੜੇ ਨੇਤਾਗਣ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਹ ਈਦ ਉਲ ਅਜ਼ਹਾ ਦਾ ਜਿਹੜਾ ਨਮਾਜ਼ ਅੱਜ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅਦਾ ਕੀਤੀ ਗਈ ਹੈ ਹਾਮਿਦ ਹੁਸੈਨ ਕਾਜ਼ਮੀ ਦੀ ਰਹਿਨੁਮਾਈ ਦੇ ਵਿੱਚ। ਇਹ ਨਮਾਜ਼ ਜਿਹੜੀ ਹੈ ਪੂਰੇ ਆਲ ਵਰਲਡ ਦੇ ਵਿੱਚ ਮ- ਮਨਾਈ ਜਾਂਦੀ ਹੈ ਔਰ ਇਹਦਾ ਮਹੱਤਵ ਇਹ ਹੈ ਵੀ ਹੱਜ ਦੇ ਵਿੱਚ ਜਿਹੜੇ ਸੱਤਰ ਹਜ਼ਾਰ ਹਾਜੀ ਜਿਹੜੇ ਸਾਡੇ ਗਏ ਨੇ ਸਾਊਦੀ ਅਰਬ ਦੇ ਵਿੱਚ, ਉਹ ਹਾਜੀ ਵੀ ਉੱਥੇ ਜਾ ਕੇ ਆਪਣਾ ਕੋਈ ਕੁਰਬਾਨੀ ਕਰਦਾ, ਕੋਈ Eid ਦੀ ਨਮਾਜ਼ ਉੱਥੇ ਹੱਜ ਕਰਨ ਵਾਸਤੇ ਜਾਂਦੇ ਨੇ। ਇਹ ਬਹੁਤ ਹੀ ਅ, ਵਧੀਆ ਸੰਦੇਸ਼ ਜਾਂਦਾ ਕਿ ਸਾਡਾ ਭਾਈਚਾਰਾ, ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ, ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਇੱਥੇ ਆ ਕੇ ਮਨਾਉਂਦੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਅਸੀਂ ਆਸ ਕਰਦੇ ਹਾਂ ਵੀ ਸਾਡੇ ਪੰਜਾਬ ਦੀ, ਦੇਸ਼ ਦੀ ਉੱਨਤੀ ਵਾਸਤੇ ਸਾਡੇ ਦੇਸ਼ ਵਾਸੀ ਜਿਹੜੇ ਉੱਥੇ ਗਏ ਨੇ ਸਾਊਦੀ ਅਰਬ ਦੇ ਵਿੱਚ, ਮੱਕਾ ਮੁਕੱਰਮਾ ਦੇ ਵਿੱਚ, ਉਹ ਵੀ ਸਾਡੇ ਵਾਸਤੇ ਦੁਆਵਾਂ ਕਰਨ ਗਏ ਨੇ। ਇਸ ਤਰ੍ਹਾਂ ਹੀ ਆਪਾਂ ਧੰਨਵਾਦ ਕਰਦੇ ਹਾਂ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੱਕਰਾ Eid ਜਿਹੜਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਹਰਸ਼ੋ ਉਲਾਸ ਦੇ ਨਾਲ ਮਨਾਇਆ ਜਾ ਰਿਹਾ। ਅੱਜ ਦੀ ਇਸ Eid ਦੇ ਮੁ- ਮੁਬਾਰਕ ਮੌਕੇ ਤੇ ਮੈਂ ਜਿਹੜਾ ਕਿ ਕੁਰਬਾਨੀ ਦਾ ਪ੍ਰਤੀਕ ਹੈ, ਇਹੋ ਹੀ ਕਹਿਣਾ ਚਾਹਾਂਗਾ ਕਿ ਆਓ ਅਸੀਂ ਰਲ ਮਿਲ ਕੇ ਪ੍ਰੇਮ ਪਿਆਰ ਦੇ ਨਾਲ, ਭਾਈਚਾਰੇ ਦੇ ਨਾਲ ਅਸੀਂ ਜਿਹੜਾ ਇਸ ਉੱਤਮ ਤਿਉਹਾਰ ਨੂੰ ਮਨਾਈਏ, ਤਾਂ ਜੋ ਦੁਨੀਆ ਦੇ ਵਿੱਚ ਇੱਕ ਮੈਸੇਜ ਆਏ ਕਿ ਅਸੀਂ ਜਿਹੜੀ ਰਾਜਨੀਤੀ ਹੈ, ਉਹ ਧਰਮ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਔਰ ਨਫ਼ਰਤ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਦੂਸਰੇ ਦੇ ਗਲੇ ਮਿਲ ਕੇ ਜਿਹੜਾ ਇਸ ਮਹਾਨ ਤਿਉਹਾਰ ਨੂੰ ਮਨਾਈਏ।
ਪਾਣੀ ਨਹੀਂ ਇਸ ਤਰ੍ਹਾਂ ਜਿੱਦਾਂ ਉਹਨੇ ਕਰਨੀ। ਉਹ ਖਲੋਤਾ ਨਹੀਂ ਆਇਆ।
ਔਰ ਮੈਂ ਅੱਜ ਦੇ ਇਸ ਬਕਰੀਦ, ਜਿਹੜੀ ਕਿ ਬੱਕਰਾ Eid ਕਹਿੰਦੇ ਆ, ਇਸ ਮੌਕੇ ਤੇ ਮੈਂ ਪੂਰੇ ਹਿੰਦੁਸਤਾਨ ਦੇ ਮੁਸਲਿਮ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।